ਮੇਰਾ ਜੀ ਸੁਖਜਿੰਦਰ ਸਿੰਘ ਆ, ਮੈਂ ਸ਼ਾਹਕੋਟ ਤੋਂ ਬਿਲੋਂਗ ਕਰਦਾ।
ਓਕੇ ਜੀ।
ਤੇ ਮੈਨੂੰ ਜਿੱਦਾਂ ਕਹਿ ਲਓ ਪਿਛਲੇ ਪੰਜ ਕੁ ਸਾਲ ਤੋਂ ਬਵਾਸੀਰ ਦੀ ਪ੍ਰੋਬਲਮ, ਡੇਢ ਕੁ ਸਾਲ ਤੋਂ ਮੈਨੂੰ ਲੀਵਰ ਦੀ ਪ੍ਰੋਬਲਮ ਸੀਗੀ।
ਅੱਛਾ ਜੀ। ਓਕੇ ਜੀ।
ਹੋਰ ਜਿੱਦਾਂ ਕੋਲੈਸਟਰੋਲ, ਯੂਰਿਕ ਐਸਿਡ, ਇਹ ਵੀ ਮੇਰੇ ਕਾਫੀ ਜ਼ਿਆਦਾ ਉੱਚੇ ਲੈਵਲ ਤੇ ਰਹਿੰਦੇ ਸੀਗੇ।
ਠੀਕ ਹੈ ਜੀ। ਓਕੇ ਜੀ।
ਤੇ ਇਹਨਾਂ ਦੀ ਉੱਦਾਂ ਮੈਂ ਮੈਡੀਸਨ ਬਹੁਤ ਘੱਟ ਲਈ।
ਅੱਛਾ ਜੀ। ਯੂਰਿਕ ਐਸਿਡ, ਕੋਲੈਸਟਰੋਲ ਦੀ?
ਤੇ ਲੀਵਰ ਦੀ, ਹਾਂਜੀ, ਇਹਨਾਂ ਦੀ, ਕਿਉਂਕਿ ਮੈਂ ਪਹਿਲਾਂ ਲੈਂਦਾ ਰਿਹਾ।
ਓਕੇ।
ਫਿਰ ਜਿੱਦਾਂ ਹੁਣ ਮੇਰੀ ਮੈਡੀਸਨ ਚੱਲਦੀ ਸੀਗੀ, ਬਵਾਸੀਰ ਦੀ ਚੱਲਦੀ ਸੀਗੀ, ਲੀਵਰ ਦੀ ਚੱਲਦੀ ਸੀਗੀ, ਉਹਦਾ ਕਰਕੇ ਫਿਰ ਮੈਂ ਮੈਡੀਸਨ ਨਹੀਂ ਸੀ ਕਦੀ ਵੀ ਇੰਨੀ ਜ਼ਿਆਦਾ ਲਈ।
ਠੀਕ ਹੈ ਜੀ। ਓਕੇ, ਮਤਲਬ ਤੁਹਾਡੀ ਪਹਿਲਾਂ ਹੀ ਚੱਲਦੀ ਰਹਿੰਦੀ ਸੀ, ਬਵਾਸੀਰ ਦੀ ਹੋ ਗਈ, ਲੀਵਰ ਓਟੀਪੀ ਦੀ ਵੱਧ ਜਾਂਦੀ ਸੀ।
ਤੇ ਹਾਂਜੀ, ਬਵਾਸੀਰ ਲੀਵਰ ਦੀ ਹੋ ਗਈ, ਬੱਚੇ ਦੇ ਜਿੱਦਾਂ ਨਾਲ ਬੱਚੇ ਵਾਸਤੇ ਵੀ ਕਾਫੀ ਚਿਰ ਮੈਂ ਪੰਜ ਕੁ ਸਾਲ ਦਵਾਈ ਖਾਂਦਾ ਰਿਹਾ ਹਾਂ।
ਠੀਕ ਹੈ ਜੀ।
ਉਹ ਬੱਚੇ ਦੀ ਦਵਾਈ ਖਾਣ ਦੇ ਨਾਲ ਹੀ, ਦੇਸੀ ਦਵਾਈਆਂ ਖਾਣ ਦੇ ਨਾਲ ਮੈਨੂੰ ਲੀਵਰ ਦੀ ਪ੍ਰੋਬਲਮ ਹੋ ਗਈ।
ਉਹਦਾ ਸਾਈਡ ਇਫੈਕਟ ਹੋ ਗਏ ਉਹਦੇ।
ਹਾਂਜੀ, ਸਾਈਡ ਇਫੈਕਟ ਜਿਹੜੇ।
ਓਕੇ ਜੀ।
ਤੇ ਫਿਰ ਮੈਂ ਤਕਰੀਬਨ ਅੱਠ ਕੁ ਮਹੀਨੇ ਹੁਣ ਖਾਧੀ ਆ ਹੋਮਿਓਪੈਥੀ ਦੀ ਮੈਡੀਸਨ ਲੀਵਰ ਵਾਸਤੇ, ਪਰ ਉਹਦੇ ਨਾਲ ਮੈਨੂੰ ਕੋਈ ਜ਼ਿਆਦਾ ਬੈਨੀਫਿਟ ਨਹੀਂ ਹੋਇਆ ਉਹਦੇ ਨਾਲ।
ਠੀਕ ਹੈ ਜੀ। ਮਤਲਬ ਜਿਵੇਂ ਤੁਸੀਂ ਓਕੇ, ਮਤਲਬ ਉਹਦੇ ਨਾਲ ਹੀ ਫਰਕ ਨਹੀਂ ਪਿਆ।
ਨਹੀਂ ਇੰਨਾ ਜ਼ਿਆਦਾ।
ਜਿਵੇਂ ਸਾਡੀ ਵੀਡੀਓ ਦੇਖਦੇ ਰਹੇ, ਮਤਲਬ ਸਰਵਿਸ ਪੈਕ ਮੰਗਵਾਇਆ, ਮਤਲਬ ਤੁਹਾਨੂੰ ਲੱਗਿਆ ਹੋਣਾ ਵੀ ਉਵੇਂ ਹੀ ਇਹ ਹੋਊ, ਹਨਾ?
ਹਾਂਜੀ ਹਾਂਜੀ ਹਾਂਜੀ, ਮੈਂ ਹੁਣ ਪੰਜਾਹ ਕੁ ਦਿਨ ਪਹਿਲਾਂ ਸਰਵਿਸ ਪੈਕ ਮੰਗਵਾਇਆ ਸੀਗਾ।
ਓਕੇ ਜੀ।
ਤੇ ਮੈਂ ਸੱਚ ਕਹਿ ਰਿਹਾ, ਕੋਈ ਝੂਠ ਨਹੀਂ, ਮੈਨੂੰ ਦੂਜੇ ਦਿਨ ਬਵਾਸੀਰ ਦੀ ਪ੍ਰੋਬਲਮ ਨੂੰ ਪੰਜਾਹ ਤੋਂ ਸੱਠ ਪਰਸੈਂਟ ਫਰਕ ਪੈ ਗਿਆ ਸੀਗਾ ਦੂਜੇ ਦਿਨ ਹੀ।
ਫਰਕ ਪਿਆ ਜੀ। ਓਕੇ ਜੀ। ਅੱਛਾ ਜੀ।
ਤੇ ਹੌਲੀ ਹੌਲੀ ਜਿੱਦਾਂ ਹੋਰ ਯੂਰਿਕ ਐਸਿਡ ਹੋ ਗਿਆ, ਕੋਲੈਸਟਰੋਲ ਹੋ ਗਿਆ, ਥੋੜ੍ਹੇ ਥੋੜ੍ਹੇ ਦਿਨਾਂ ਦੇ ਵਿੱਚ, ਦਸ ਪੰਦਰਾਂ ਦਿਨਾਂ ਦੇ ਵਿੱਚ ਮੈਨੂੰ ਇਹਨੂੰ ਵੀ ਕਾਫੀ ਜ਼ਿਆਦਾ ਫਰਕ ਪੈ ਗਿਆ।
ਹਾਂਜੀ। ਠੀਕ ਹੈ ਜੀ।
ਕਿਉਂਕਿ ਮੈਨੂੰ ਦਿੱਕਤ ਇਹ ਆਉਂਦੀ ਸੀ, ਅਸੀਂ ਹੈਗੇ ਆ ਗ੍ਰੰਥੀ ਸਿੰਘ, ਕਥਾਵਾਚਕ ਆ ਮੈਂ, ਤੇ ਜਿੱਦਾਂ ਨਾਲ ਸਹਿਜ ਪਾਠ ਕਰਨਾ, ਸ੍ਰੀ ਅਖੰਡ ਪਾਠ ਸਾਹਿਬ ਤੇ ਰੌਲ ਲਾਉਣੀ, ਦੋ ਘੰਟੇ ਬੈਠਣਾ ਪੈਣਾ।
ਕਥਾਵਾਚਕ, ਠੀਕ ਹੈ ਜੀ। ਓਕੇ, ਠੀਕ ਹੈ, ਬਿਲਕੁਲ ਜੀ।
ਤੇ ਦੋ ਘੰਟੇ ਜਦੋਂ ਰੌਲ ਲਾਈਦੀ ਸੀ ਤੇ ਉਦੋਂ ਮੋਢੇ, ਧੌਣ ਤੇ ਲੱਕ ਬਹੁਤ ਜ਼ਿਆਦਾ ਪੇਨ ਕਰਨ ਲੱਗ ਪੈਂਦਾ ਸੀਗਾ।
ਠੀਕ ਹੈ ਜੀ।
ਕਈ ਵਾਰੀ ਦੋ ਘੰਟੇ ਬੈਠਣਾ ਹੀ ਬੜਾ ਔਖਾ ਹੋ ਜਾਂਦਾ ਸੀ, ਲੱਤਾਂ ਫੁੱਲਣ ਲੱਗ ਪੈਣੀਆਂ, ਚੌਂਕੜੀ ਬੜੀ ਔਖੀ ਲੱਗਣੀ ਦੋ ਘੰਟੇ।
ਠੀਕ ਹੈ ਜੀ। ਠੀਕ ਹੈ ਜੀ। ਓਕੇ।
ਤੇ ਮੈਨੂੰ ਪੰਦਰਾਂ ਵੀਹਾਂ ਦਿਨਾਂ 'ਚ ਇੰਨਾ ਫਰਕ ਪੈ ਗਿਆ ਵੀ ਮੈਂ ਭਾਵੇਂ ਚਾਰ ਘੰਟੇ ਵੀ ਲਗਾਤਾਰ ਬੈਠਾ ਰਵਾਂ ਤੇ ਚਾਰ ਘੰਟੇ ਮੈਨੂੰ ਮੇਰੀ ਧੌਣ ਵੀ ਨਹੀਂ ਦੁਖਦੀ, ਮੋਢੇ ਵੀ ਨਹੀਂ ਦੁਖਦੇ, ਲੱਕ ਵੀ ਨਹੀਂ ਸੀ ਦੁਖਦਾ।
ਓਕੇ। ਅੱਛਾ ਜੀ।
ਤੇ ਬਵਾਸੀਰ ਜਿਹੜੀ ਆ, ਹੁਣ ਮੈਂ ਪੰਜਾਹ ਦਿਨ ਯੂਜ਼ ਕਰ ਲਿਆ ਸਰਵਿਸ ਪੈਕ, ਤੇ ਤਕਰੀਬਨ ਅੱਸੀ ਤੋਂ ਨੱਬੇ ਪਰਸੈਂਟ ਮੈਨੂੰ ਹੁਣ ਬਵਾਸੀਰ ਨੂੰ ਬਿਲਕੁਲ ਫਰਕ ਆ।
ਅੱਛਾ ਜੀ। ਓਕੇ ਜੀ।
ਲੀਵਰ ਦੀ ਜਿਹੜੀ ਪ੍ਰੋਬਲਮ ਸੀ ਉਹ ਵੀ ਤਕਰੀਬਨ ਅੱਸੀ ਪਰਸੈਂਟ ਮੈਨੂੰ ਹੁਣ ਸੱਤਰ ਤੋਂ ਅੱਸੀ ਪਰਸੈਂਟ ਫਰਕ ਆ।
ਠੀਕ ਹੈ ਜੀ।
ਤੇ ਬਾਕੀ ਹੋਰ ਜਿੰਨੀਆਂ ਪ੍ਰੋਬਲਮਾਂ ਸੀਗੀਆਂ ਉਹ ਬਿਲਕੁਲ ਠੀਕ ਆ ਹੁਣ।
ਜਿਵੇਂ ਕਸਟਰੋਲ ਸੀ ਜੀ? ਓਕੇ। ਜਿਵੇਂ ਠੀਕ ਹੈ ਜੀ।
ਕੋਲੈਸਟਰੋਲ, ਯੂਰਿਕ ਐਸਿਡ ਇਹ ਬਿਲਕੁਲ ਮੇਰਾ ਹੁਣ ਠੀਕ।
ਮਤਲਬ ਹੁਣ ਬੈਠਣ ਨੂੰ ਜਿਵੇਂ ਜੀ ਕਰਦਾ, ਕੋਈ ਦਿੱਕਤ ਹੀ ਨਹੀਂ ਬੈਠਣ ਨੂੰ ਉੱਠਣ ਨੂੰ।
ਹਾਂ, ਕੋਈ ਦਿੱਕਤ ਹੀ ਨਹੀਂ, ਭਾਵੇਂ ਜਿੰਨਾ ਚਿਰ ਮਰਜ਼ੀ।
ਜਿਵੇਂ ਲੱਖਾਂ ਲੋਕ ਤੁਹਾਡੀ ਵੀਡੀਓ ਦੇਖਣਗੇ ਸੋਸ਼ਲ ਮੀਡੀਆ ਤੇ, ਕੀ ਸੁਨੇਹਾ ਦੇਣਾ ਚਾਹੋਗੇ ਬੋਡੀ ਸਰਵਿਸ ਜੂਸਾਂ ਬਾਰੇ?
ਹਾਂਜੀ ਹਾਂਜੀ, ਮੈਂ ਸਾਰਿਆਂ ਨੂੰ ਕਹਿੰਦਾ ਵੀ ਜਿਨ੍ਹਾਂ ਨੂੰ ਕੋਈ ਵੀ ਐਸੀ ਪ੍ਰੋਬਲਮ ਆ, ਇੱਕ ਵਾਰ ਜ਼ਰੂਰ ਯੂਜ਼ ਕਰਨ।
ਹਾਂਜੀ। ਓਕੇ।
ਤੁਹਾਨੂੰ ਆਪਣੇ ਆਪ ਰਿਜ਼ਲਟ ਦਾ ਪਤਾ ਲੱਗੂਗਾ।
ਬਿਲਕੁਲ ਜੀ, ਜਿਵੇਂ ਅਸੀਂ ਕਹਿੰਦੇ ਆ ਵੀਡੀਓ 'ਚ ਵੀ ਤੁਹਾਡੀ ਜ਼ਿੰਦਗੀ ਪਿੱਛੇ ਜੇ ਹੋ ਜਾਂਦੀ ਹੈ, ਤੁਹਾਨੂੰ ਕੀ ਲੱਗ ਰਿਹਾ ਕਿੰਨਾ ਕੁ ਪਿੱਛੇ ਮਾਰਤਾ ਬੋਡੀ ਨੇ?
ਤੇ ਹਾਂਜੀ, ਆ ਮੈਨੂੰ ਲੱਗਦਾ ਵੀ ਮੈਂ ਜਿੱਦਾਂ ਪੱਚੀ ਛੱਬੀ ਸਾਲ ਦੀ ਉਮਰ ਦੇ ਵਿੱਚ ਫਿਰ ਪਹੁੰਚ ਗਿਆ ਹੁੰਦਾ।
<laughs> ਓਕੇ ਓਕੇ ਅੱਛਾ ਜੀ।
ਮੇਰੀ ਹੁਣ ਤੇਤੀ ਸਾਲ ਉਮਰ ਆ। ਤੇ ਮੈਂ ਸਾਰਿਆਂ ਨੂੰ ਇਹ ਜ਼ਰੂਰ ਕਹਿੰਦਾ ਵੀ ਇੱਕ ਵਾਰ ਜ਼ਰੂਰ ਯੂਜ਼ ਕਰੋ ਇਹਨੂੰ।
Thank you ਜੀ।
ਕੋਈ ਗੱਲ ਨਹੀਂ।